ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ। ਬੜਾ ਸੋਹਣਾ ਦਿਨ ਹੁੰਦਾ, ਪਰ ਹਮੇਸ਼ਾ ਜਿਵੇਂ ਮੈਂ ਕਹਿੰਦੀ ਹਾਂ ਰੁਝੇਵਿਆਂ ਭਰਿਆ ਹੁੰਦਾ। ਖਾਸ ਕਰਕੇ ਕੁੜੀਆਂ ਲਈ ਬੜੇ ਕੰਮਕਾਰ ਵਾਲਾ ਦਿਨ ਹੁੰਦਾ ਹੈ। ਅਤੇ ਇਸ ਦਿਨ ਜਦੋਂ ਵੀ ਸੋਚੀਦਾ ਕਿ ਕੀ ਗੱਲਬਾਤ ਕਰੀਏ ਤਾਂ ਹਮੇਸ਼ਾ ਬੜਾ ਸੋਚਣਾ ਪੈਂਦਾ, ਕਿਉਂਕਿ ਕਹਿੰਦੇ ਨੇ ਕਿ ਤੁਹਾਡੀ ਸਹੀ ਜਿਹੜੀ ਸਲਾਹ ਹੁੰਦੀ ਆ ਉਹ ਕੋਈ ਮੰਨੇ ਨਾ ਮੰਨੇ, ਪਰ ਜੇ ਗਲਤ ਸਲਾਹ ਮੰਨੀ ਜਾਵੇ ਤਾਂ ਉਹ ਫਿਰ ਬੜਾ ਕੁਛ ਖਰਾਬ ਕਰ ਦਿੰਦੀ ਆ। ਅਤੇ ਇਹ ਪ੍ਰੋਗਰਾਮ ਸਲਾਹਾਂ ਵਰਗਾ ਹੀ ਹੁੰਦਾ, ਇਸ ਲਈ ਬੜਾ ਜ਼ਿਆਦਾ ਸੋਚਣਾ ਪੈਂਦਾ। ਅਤੇ ਜਦੋਂ ਮੈਂ ਇਹਦੇ ਬਾਰੇ ਸੋਚ ਰਹੀ ਸੀ ਤਾਂ ਮੈਂ ਇੱਕ ਦਿਨ ਮਲਕੀਤ ਰੌਣੀ ਹੁਣਾਂ ਦੀ ਇੱਕ ਰੀਲ ਵੇਖੀ ਸੀ, ਤਾਂ ਮੇਰਾ ਦਿਲ ਕੀਤਾ ਕਿ ਅੱਜ ਮੈਂ ਉਸੇ ਚੀਜ਼ 'ਤੇ ਗੱਲਬਾਤ ਕਰਾਂ। ਅਤੇ ਕੱਲ੍ਹ ਮੈਂ ਖੁਦ ਵੀ ਇੱਕ ਇੱਦਾਂ ਦੀ ਪੋਸਟ ਲਿਖੀ। ਮੈਨੂੰ ਨਾ ਆਪਣੀ ਇੱਕ 10 ਕੁ ਸਾਲ ਪੁਰਾਣੀ ਫੋਟੋ ਲੱਭੀ, ਅਤੇ ਜਦੋਂ ਮੈਂ ਉਸ ਫੋਟੋ ਨਾਲ ਆਪਣਾ ਅੱਜ ਦਾ ਕੰਪੈਰੀਜ਼ਨ ਕਰਕੇ ਦੇਖਿਆ ਤਾਂ ਮੈਨੂੰ ਐਂ ਲੱਗਿਆ ਕਿ ਮੇਰੇ ਚਿਹਰੇ 'ਚ, ਮੇਰੇ ਮੁਹਾਂਦਰੇ 'ਚ ਕਿੰਨਾ ਜ਼ਿਆਦਾ ਫਰਕ ਪੈ ਗਿਆ, ਹੈ ਨਾ। ਸਭ ਤੋਂ ਜ਼ਿਆਦਾ ਫਿਕਰ ਤਾਂ ਕੁੜੀਆਂ ਨੂੰ ਇਸੇ ਚੀਜ਼ ਦਾ ਹੁੰਦਾ ਕਿ ਉਦੋਂ ਮੈਂ ਕਿੰਨੀ ਸੋਹਣੀ ਲੱਗਦੀ ਸੀਗੀ, ਅੱਜ ਮੈਂ ਉਨੀ ਸੋਹਣੀ ਨਹੀਂ ਲੱਗਦੀ, ਮੇਰੇ ਝੁਰੜੀਆਂ ਪੈ ਗਈਆਂ, ਮੇਰਾ ਰੰਗ ਕਾਲਾ ਹੋ ਗਿਆ, ਮੇਰੇ ਵਾਲ ਚਿੱਟੇ ਹੋ ਗਏ, ਹੈ ਨਾ। ਤਾਂ ਉਹਦੇ 'ਤੇ ਜਦੋਂ ਮੈਂ ਲਿਖਿਆ ਨਾ ਉਸ ਫੋਟੋ 'ਤੇ, ਤਾਂ ਮੈਂ ਇਹੀ ਲਿਖਿਆ ਕਿ ਕੁੜੀਆਂ ਹਮੇਸ਼ਾ ਬੜੀਆਂ ਸੋਹਣੀਆਂ ਹੁੰਦੀਆਂ ਨੇ, ਪਰ ਉਹ ਆਪਣੀ ਉਮਰ ਅਤੇ ਆਪਣਾ ਹੁਸਨ ਆ ਜਿਹੜਾ ਲੇਖੇ ਲਾ ਦਿੰਦੀਆਂ ਨੇ ਕੁੜੀਆਂ ਤੋਂ ਮਾਵਾਂ ਬਣਨ ਦੇ ਸਫ਼ਰ ਤੱਕ, ਹੈ ਨਾ। ਅਤੇ ਜਦੋਂ ਕੁੜੀਆਂ ਮਾਵਾਂ ਬਣਦੀਆਂ ਨੇ, ਉਹ ਜਿਹੜੀ ਇੱਕ ਬਦਲਾਅ ਹੈ ਜਾਂ ਉਹਨਾਂ ਦੀ ਜ਼ਿੰਦਗੀ 'ਚ ਇੱਕ ਉਹ ਜਿਹੜਾ ਚੇਂਜ ਹੈ ਨਾ, ਉਹ ਉਹਨਾਂ ਦਾ ਬੜਾ ਕੁਝ ਖਾ ਜਾਂਦਾ ਹੈ। ਅਤੇ ਇਸ ਲਈ ਅੱਜ ਮੇਰਾ ਦਿਲ ਕੀਤਾ ਸੀਗਾ ਕਿ ਮੈਂ ਮਾਵਾਂ 'ਤੇ ਹੀ ਗੱਲ ਕਰਾਂ। ਅਤੇ ਮਲਕੀਤ ਰੌਣੀ ਹੁਣਾਂ ਦੀ ਰੀਲ ਵੀ ਇਹੀ ਸੀਗੀ ਕਿ ਮਾਵਾਂ ਸਭ ਦੀਆਂ ਸੋਹਣੀਆਂ ਹੁੰਦੀਆਂ ਨੇ, ਪਰ ਉਹਨਾਂ ਦਾ ਸਰੀਰ ਢਲ ਜਾਂਦਾ, ਉਹਨਾਂ ਦੀ ਉਮਰ ਢਲ ਜਾਂਦੀ ਹੈ, ਕਿਉਂਕਿ ਉਹ ਮਾਵਾਂ ਬਣਦੀਆਂ ਨੇ ਤਾਂ ਉਹ ਤੁਹਾਨੂੰ ਆਪਣੇ ਲਹੂ ਨਾਲ ਸਿੰਜਦੀਆਂ ਨੇ, ਤੁਹਾਨੂੰ ਜਨਮ ਦਿੰਦੀਆਂ ਨੇ, ਅਤੇ ਇਸੇ ਚੱਕਰ 'ਚ ਉਹ ਆਪਣਾ ਹੁਸਨ ਵੀ ਗਵਾ ਲੈਂਦੀਆਂ ਨੇ। ਪਰ ਉਹਨਾਂ ਲਈ ਸਭ ਤੋਂ ਜ਼ਿਆਦਾ ਸਕੂਨ ਵਾਲੀ ਚੀਜ਼ ਇਹੀ ਹੁੰਦੀ ਆ ਕਿ ਉਹ ਮਾਵਾਂ ਨੇ। ਅਤੇ ਮੈਂ 2 ਕੁ ਸਾਲ ਪਹਿਲਾਂ ਇੱਕ ਬੜੇ ਮਕਬੂਲ ਆਪਣੇ ਲੇਖਕ ਸੀਗੇ, ਜਿਹੜੇ ਕਿ ਥੋੜ੍ਹਾ ਅਰਸਾ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੀ ਇੱਕ ਕਿਤਾਬ, ਉਹਨਾਂ ਦੀ ਸਵੈ ਜੀਵਨੀ ਆ, ਉਹ ਪੜ੍ਹੀ ਸੀ। ਤਾਂ ਉਹਦੇ 'ਚ ਵੀ ਉਹਨਾਂ ਨੇ ਮਾਂ ਬਾਰੇ ਜੋ ਲਿਖਿਆ ਹੋਇਆ ਸੀਗਾ ਨਾ, ਉਹ ਮਤਲਬ ਸ਼ਾਇਦ ਤੁਸੀਂ ਜਦੋਂ ਮੈਂ ਤੁਹਾਨੂੰ ਇਹ ਘਟਨਾ ਸੁਣਾਵਾਂ ਉਸ ਚੀਜ਼ 'ਤੇ ਯਕੀਨ ਨਾ ਕਰੋ। ਉਹ ਇਹੀ ਸੀ, ਉਹ ਕਹਿੰਦੇ ਕਿ ਮੇਰੇ ਜਿਹੜੇ ਬਾਪੂ ਜੀ ਸੀ ਉਹ ਲੋਕਾਂ ਨੂੰ ਵਿਆਜ 'ਤੇ ਪੈਸੇ ਦਿੰਦੇ ਸੀਗੇ, ਅਤੇ ਲੋਕ ਅਕਸਰ ਪੈਸੇ ਲੈਣ ਲਈ ਉਹਨਾਂ ਕੋਲੇ ਕੁਝ ਕੁ ਚੀਜ਼ਾਂ ਗਹਿਣੇ ਰੱਖ ਜਾਂਦੇ ਸੀ। ਤਾਂ ਕਹਿੰਦੇ ਕਿ ਸਾਡੇ ਪਿੰਡ ਕੋਈ ਬੰਦਾ ਸੀਗਾ, ਉਹਨੂੰ ਪੈਸੇ ਚਾਹੀਦੇ ਸੀ, ਉਹਨੇ ਆਪਣੇ ਛੋਟੇ ਜਿਹੇ ਮੁੰਡੇ ਦੇ ਚਾਂਦੀ ਦੇ ਸਗਲੇ, ਚਾਂਦੀ ਦੇ ਸਗਲੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਜਦੋਂ ਨਿਆਣਾ ਜੰਮਦਾ ਨਾ ਤਾਂ ਉਹਦੇ ਨਾਨਕੇ ਜਾਂ ਉਹਦੇ ਕੋਈ ਰਿਸ਼ਤੇਦਾਰ ਉਹਨੂੰ ਚਾਂਦੀ ਦੇ 2 ਕੜੇ ਜਿਹੇ ਪਾ ਜਾਂਦੇ ਆ, ਉਹਨਾਂ ਨੂੰ ਘੁੰਗਰੂ ਲੱਗੇ ਹੁੰਦੇ ਆ। ਅਤੇ ਉਹ ਕਹਿੰਦੇ ਕਿ ਉਹ ਸਗਲੇ ਉਸ ਮੁੰਡੇ ਦਾ ਪਿਓ ਸਾਡੇ ਘਰੇ ਗਹਿਣੇ ਰੱਖ ਗਿਆ।
ਅਤੇ ਮੁੰਡੇ ਦੀ ਮਾਂ ਮਰੀ ਹੋਈ ਸੀ। ਕਹਿੰਦੇ ਕਿ ਜਦੋਂ ਰਾਤ ਹੋਈ ਤਾਂ ਜਿਹੜਾ ਮੇਰਾ ਛੋਟਾ ਭਰਾ ਸੀਗਾ, ਉਹਨੂੰ ਉਹ ਜਨਾਨੀ ਦਿਸਣ ਲੱਗ ਗਈ ਅਤੇ ਉਹਨੇ ਮੇਰੀ ਮਾਂ ਨੂੰ ਦੱਸਿਆ। ਕਹਿੰਦੇ ਵੀ ਮੇਰੀ ਮਾਂ ਨੇ ਯਕੀਨ ਨਹੀਂ ਕੀਤਾ ਉਹ, ਕਿਉਂਕਿ ਉਹ ਜਨਾਨੀ ਤਾਂ ਮਰੀ ਹੋਈ ਸੀ। ਪਰ ਥੋੜ੍ਹੀ ਦੇਰ ਬਾਅਦ ਉਹ ਜਿਹੜੀ ਜਨਾਨੀ ਸੀ ਉਹ ਮੇਰੀ ਮਾਂ ਨੂੰ ਦਿਸਣ ਲੱਗ ਗਈ ਅਤੇ ਕਹਿੰਦੇ ਉਹਨੇ ਇਹੀ ਕਿਹਾ ਕਿ ਜਾ ਕੇ ਮੇਰੇ ਪੁੱਤਰ ਦੇ ਸਗਲੇ ਨੇ ਜਿਹੜੇ ਵਾਪਸ ਸਾਡੇ ਘਰੇ ਦੇ ਕੇ ਆਓ। ਅਤੇ ਸਾਰੀ ਰਾਤ ਕਹਿੰਦੇ ਮੇਰੀ ਮਾਂ ਅਰਦਾਸਾਂ ਕਰਦੀ ਰਹੀ ਅਤੇ ਉਹਨੂੰ ਬੇਨਤੀਆਂ ਕਰਦੀ ਰਹੀ ਕਿ ਅਸੀਂ ਸਵੇਰੇ ਜਾ ਕੇ ਦੇ ਆਵਾਂਗੇ, ਤੂੰ ਸਾਡੇ 'ਤੇ ਕੋਈ ਹੋਰ ਤਰ੍ਹਾਂ ਦਾ ਪ੍ਰਕੋਪ ਨਾ ਕਰੀਂ। ਮਤਲਬ ਮਾਂ ਇਹੋ ਜਿਹੀ ਚੀਜ਼ ਹੁੰਦੀ ਹੈ ਜਿਹਨੂੰ ਮੋਈ ਨੂੰ ਵੀ ਸ਼ਾਇਦ ਆਪਣੇ ਨਿਆਣਿਆਂ ਦਾ ਖਿਆਲ ਰਹਿੰਦਾ ਹੋਵੇ, ਹੈ ਨਾ। ਇਹ ਘਟਨਾ ਇਹੀ ਦੱਸਦੀ ਹੈ ਕਿ ਮਰ ਜਾਂਦੀਆਂ ਨੇ ਮਾਵਾਂ, ਪਰ ਕਿੰਨਾ ਪਿਆਰ, ਕਿੰਨੀ ਮੁਹੱਬਤ ਉਹਨਾਂ ਦੇ ਅੰਦਰ ਹੁੰਦੀ ਆ ਆਪਣੇ ਨਿਆਣੇ ਲਈ ਕਿ ਉਹ ਮਰ ਕੇ ਵੀ ਉਹਦੀ ਚੀਜ਼ ਆ ਜਿਹੜੀ ਕਿਸੇ ਹੋਰ ਕੋਲੇ ਨਹੀਂ ਦੇਖ ਸਕਦੀਆਂ। ਤੁਸੀਂ ਸਾਰਿਆਂ ਨੇ, ਤੁਹਾਡੀਆਂ ਸਾਰੀਆਂ ਦੀਆਂ ਮਾਵਾਂ ਹੋਣਗੀਆਂ, ਉਹਨਾਂ ਨੂੰ ਤੁਸੀਂ ਬਚਪਨ ਤੋਂ ਲੈ ਕੇ ਦੇਖਿਆ ਹੋਊਗਾ ਕਿ ਕਈ ਵਾਰੀ ਕਿੰਨੇ ਮਾੜੇ ਮਾਹੌਲ 'ਚ ਰਹਿੰਦੀਆਂ ਨੇ ਉਹ, ਜਿਸ ਘਰ ਪਰਿਵਾਰ ਦੇ ਵਿੱਚ ਹੁੰਦੀਆਂ ਨੇ ਉੱਥੇ ਕਈ ਵਾਰੀ ਉਹਨਾਂ ਦੀ ਕੋਈ ਸੁਣਦਾ ਵੀ ਨਹੀਂ ਹੁੰਦਾ, ਉਹਨਾਂ ਨੂੰ ਉਹ ਜ਼ਿੰਦਗੀ ਨਹੀਂ ਮਿਲਦੀ ਜਿਹਦਾ ਤਸੱਵਰ ਕਰਕੇ ਉਹ ਉਸ ਘਰ 'ਚ ਆਈਆਂ ਹੁੰਦੀਆਂ ਨੇ। ਪਰ ਫਿਰ ਵੀ ਸਿਰਫ ਮਾਵਾਂ ਨੇ ਇਹ ਸੋਚ ਕੇ ਉਹ ਸਾਰੀ ਜ਼ਿੰਦਗੀ ਗੁਜ਼ਾਰ ਦਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਹੁੰਦਾ ਹੈ ਕਿ ਚਲੋ ਨਿਆਣਿਆਂ ਦੇ ਸਿਰ 'ਤੇ ਹੀ ਜ਼ਿੰਦਗੀ ਕੱਟ ਲਈਏ, ਹੈ ਨਾ। ਮੈਂ ਬੜਾ ਕੁਛ ਇੱਦਾਂ ਦਾ ਸੁਣਦੀ ਰਹਿੰਦੀ ਹਾਂ, ਪੜ੍ਹਦੀ ਰਹਿੰਦੀ ਹਾਂ ਅਤੇ ਇੱਕ ਵਾਰੀ ਮੈਂ ਕਿਤੇ ਪੜ੍ਹਿਆ ਸੀ ਕਿ ਬਹੁਤੇ ਘਰ ਨੇ ਨਾ ਜਿਹੜੇ ਜਨਾਨੀਆਂ ਇਸੇ ਕਰਕੇ ਉਹਨਾਂ 'ਚ ਵਕਤ ਗੁਜ਼ਾਰ ਲੈਂਦੀਆਂ ਨੇ ਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਉਹਨਾਂ ਦੇ ਨਿਆਣੇ ਨੇ ਅਤੇ ਉਹਨਾਂ ਨਿਆਣਿਆਂ ਕਰਕੇ ਉਹ ਉਹਨਾਂ ਘਰਾਂ ਨੂੰ ਛੱਡ ਕੇ ਨਹੀਂ ਜਾਂਦੀਆਂ। ਕੁਛ ਕੁ ਦਿਨ ਪਹਿਲਾਂ ਮੈਂ ਇੱਕ ਇੱਦਾਂ ਦੀ ਕਵਿਤਾ ਵੀ ਪੜ੍ਹੀ ਸੀਗੀ ਕਿ ਵੀ ਇੱਕ ਬੜੀ ਦੁਖੀ ਹੁੰਦੀ ਹੈ ਜਨਾਨੀ ਆਪਣੇ ਘਰ 'ਚ, ਉਹ ਹਮੇਸ਼ਾ ਹਰ ਰੋਜ਼ ਤਿਆਰੀ ਕਰਦੀ ਹੈ ਕਿ ਮੈਂ ਅੱਜ ਹੀ ਇਸ ਘਰ 'ਚੋਂ ਮਤਲਬ ਬੈਗ ਪੈਕ ਕਰਕੇ ਚਲੀ ਜਾਣਾ। ਉਹ ਟਰੰਕ 'ਚ ਆਪਣੇ ਕੱਪੜੇ ਪਾਉਂਦੀ ਆ, ਹਰ ਰੋਜ਼ ਮਤਲਬ ਇਸ ਚੀਜ਼ ਬਾਰੇ ਸੋਚਦੀ ਆ, ਪਰ ਜਦੋਂ ਹੀ ਉਹਦੀ ਟ੍ਰੇਨ ਦਾ ਵਕਤ ਹੁੰਦਾ, ਉਸੇ ਵਕਤ ਉਹਦੇ ਨਿਆਣਿਆਂ ਦੇ ਸਕੂਲੋਂ ਆਉਣ ਦਾ ਹੁੰਦਾ ਉਹੀ ਵਕਤ, ਅਤੇ ਉਹ ਹਮੇਸ਼ਾ ਇਹ ਸੋਚ ਕੇ ਇਸ ਪ੍ਰੋਗਰਾਮ ਨੂੰ ਟਾਲ ਦਿੰਦੀ ਹੈ, ਉਸ ਘਰੋਂ ਜਾਣ ਨੂੰ ਟਾਲ ਦਿੰਦੀ ਹੈ ਕਿ ਨਹੀਂ, ਮੇਰੇ ਨਿਆਣਿਆਂ ਨੂੰ ਸ਼ਾਇਦ ਇਹੋ ਜਿਹਾ ਘਰ ਨਹੀਂ ਮਿਲਣਾ। ਬਹੁਤੀਆਂ ਮਾਵਾਂ ਜ਼ਿੰਦਗੀ 'ਚ ਦੁਖੀ ਹੁੰਦੀਆਂ ਨੇ, ਪਰ ਸਾਰੀ ਉਮਰ ਫੈਸਲੇ ਨਹੀਂ ਕਰਦੀਆਂ ਆਪਣੇ ਲਈ ਕੋਈ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਕਿ ਵੀ ਸਾਡੇ ਜਿਹੜੇ ਨਿਆਣੇ ਨੇ ਉਹਨਾਂ ਨੂੰ ਇਸ ਘਰ ਦੀ, ਆਪਣੇ ਪਿਓ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਇੱਦਾਂ ਦੀਆਂ ਹੁੰਦੀਆਂ ਨੇ ਮਾਵਾਂ, ਬੜਾ ਕੁਛ ਕਰਦੀਆਂ ਨੇ ਆਪਣੇ ਜਵਾਕਾਂ ਲਈ। ਅੱਜ ਕੱਲ੍ਹ ਤਾਂ ਬਾਹਰ ਜਾ ਕੇ ਕਮਾਉਂਦੀਆਂ ਵੀ ਨੇ ਆਪਣੇ ਨਿਆਣਿਆਂ ਲਈ, ਹੈ ਨਾ। ਅਤੇ ਇਹ ਕੋਈ ਛੋਟੀ ਚੀਜ਼ ਨਹੀਂ ਹੁੰਦੀ। ਮਾਂ ਦਾ ਜਿਹੜਾ ਦੇਣਾ ਅਸੀਂ ਸਾਰੀ ਉਮਰ ਨਹੀਂ ਦੇ ਸਕਦੇ।
ਮਾਵਾਂ ਆਪਣੇ ਖੂਨ ਨਾਲ ਸਿੰਜਦੀਆਂ ਨੇ, 9 ਮਹੀਨੇ ਤੁਹਾਨੂੰ ਅੰਦਰ ਰੱਖਦੀਆਂ ਨੇ। ਕਹਿੰਦੇ ਨੇ ਕਿ ਜਿੱਡਾ ਵੱਡਾ ਦਰਜਾ ਰੱਬ ਦਾ ਹੁੰਦਾ, ਓਡਾ ਹੀ ਮਾਂ ਦਾ ਹੁੰਦਾ। ਜਦੋਂ ਸਾਨੂੰ ਕੋਈ ਸੱਟ ਲੱਗਦੀ ਆ, ਜਦੋਂ ਕੋਈ ਸਾਨੂੰ ਤਕਲੀਫ ਆਉਂਦੀ ਆ, ਮੈਨੂੰ ਲੱਗਦਾ ਜਿੰਨੇ ਲੋਕਾਂ ਦੇ ਮੂੰਹ 'ਚੋਂ ਹਾਏ ਰੱਬਾ ਨਿਕਲਦਾ ਹੋਊ, ਓਨੇ ਲੋਕਾਂ ਦੇ ਮੂੰਹ 'ਚੋਂ ਹੀ ਹਾਏ ਮਾਂ ਵੀ ਨਿਕਲਦਾ, ਹੈ ਨਾ। ਅਤੇ ਉਹ ਜਤਾਉਂਦੀਆਂ ਵੀ ਨਹੀਂ ਹੈਗੀਆਂ, ਮਤਲਬ ਇੱਦਾਂ ਦੀਆਂ ਹੁੰਦੀਆਂ ਨੇ। ਆਪਣੀ ਜੇਬ 'ਚ ਧੇਲਾ ਵੀ ਨਾ ਹੋਵੇ, ਫਿਰ ਵੀ ਤੁਹਾਡੇ ਸਾਰੇ ਸ਼ੌਂਕ ਨੇ ਜਿਹੜੇ ਮਾਵਾਂ ਪੁਗਾਉਂਦੀਆਂ ਨੇ, ਪਿਓ ਵੀ ਪੁਗਾਉਂਦੇ ਨੇ। ਲੋਕ ਕਹਿੰਦੇ ਹੁੰਦੇ ਨੇ ਕਿ ਪਿਓਆਂ ਦੇ ਸਿਰ 'ਤੇ ਅਸੀਂ ਰਾਜ ਕਰਦੇ ਹਾਂ। ਆਪਾਂ ਕਦੀ ਪਿਓਆਂ 'ਤੇ ਵੀ ਗੱਲ ਕਰਾਂਗੇ, ਪਰ ਮਾਂ ਦਾ ਦਰਜਾ ਤਾਂ ਬਹੁਤਾ ਹੀ ਵੱਡਾ। ਅਤੇ ਮੈਂ ਛੋਟੀਆਂ ਛੋਟੀਆਂ ਕਿੰਨੀਆਂ ਘਟਨਾਵਾਂ ਇਹੋ ਜਿਹੀਆਂ ਤੁਹਾਨੂੰ ਸੁਣਾਉਂਗੀ ਕਿ ਮੈਨੂੰ ਲੱਗਦਾ ਹੁੰਦਾ ਕਿ ਵਾਕਈ ਮਾਵਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਜਦੋਂ ਮੈਂ ਛੋਟੀ ਸੀ ਨਾ, 10-12 ਸਾਲ ਦੀ, ਤਾਂ ਮੇਰੇ ਇੱਕ ਮਾਸੀ ਨੇ, ਜਗਰਾਉਂ ਕੋਲੇ ਉਹਨਾਂ ਦਾ ਪਿੰਡ ਆ, ਉੱਥੇ ਇੱਕ ਵੀਰੇ ਨੂੰ, ਉਹ ਮੈਨੂੰ ਲੱਗਦਾ ਉਹਨੂੰ ਕੋਈ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਸੀਗੀ, ਉਹਦੇ ਕਿਡਨੀਆਂ ਫੇਲ ਹੋ ਗਈਆਂ ਸੀਗੀਆਂ ਅਤੇ ਉਹਦੀ ਮਤਲਬ ਜਿਹੜੀ ਮਾਂ ਸੀਗੀ ਉਹਨੇ ਉਹਨੂੰ ਕਿਡਨੀ ਦਿੱਤੀ ਅਤੇ ਉਹ ਵੀਰਾ 2-3 ਮਹੀਨੇ ਬਾਅਦ ਉਸ ਦੁਨੀਆ ਤੋਂ ਗਿਆ। ਮਤਲਬ ਉਹਦਾ ਠੀਕ ਨਹੀਂ ਹੋਇਆ ਉਹ। ਅਤੇ ਪਰ ਉਹ ਜਿਹੜੇ ਆਂਟੀ ਨੇ ਨਾ ਵਿਚਾਰੇ, ਮੈਨੂੰ ਅੱਜ ਵੀ ਯਾਦ ਆ ਵੀ ਜਦੋਂ ਉਸ ਵੀਰੇ ਦੀ ਡੈਥ ਹੋਈ ਸੀਗੀ, ਉਹਦੀ ਇੱਕ ਕੁੜੀ ਵੀ ਸੀ, ਘਰ ਵਾਲੀ ਵੀ ਸੀਗੀ, ਨੌਜਵਾਨ ਹੀ ਸੀਗਾ, 26-27 ਕੁ ਸਾਲ ਦਾ। ਅਤੇ ਉਹਦੀ ਮਾਂ ਨਾ ਮਤਲਬ ਇੰਨੀ ਭੋਲੀ ਸੀ ਕਿ ਉਹ ਕਹਿ ਰਹੀ ਸੀ ਲੋਕਾਂ ਨੂੰ ਕਿ ਵੀ ਜੇ ਮੇਰੀ ਦੂਜੀ ਕਿਡਨੀ ਵੀ ਇਹਨੂੰ ਦੇ ਦਿੰਦੇ ਤਾਂ ਖੌਰੇ ਬਚ ਜਾਂਦਾ, ਹੈ ਨਾ। ਉਹਨੂੰ ਆਪ ਨੂੰ ਨਹੀਂ ਸੀ ਪਤਾ ਵੀ ਉਹ ਇੱਕ ਮਤਲਬ ਦੋਨੋਂ ਕਿਡਨੀਆਂ ਤੋਂ ਬਿਨਾਂ ਉਹ ਆਪ ਕਿਵੇਂ ਜਿਉਂਦੀ ਰਹੂਗੀ। ਮੈਨੂੰ ਅੱਜ ਵੀ ਯਾਦ ਆ ਕਿ ਮੈਂ ਉਹਨੂੰ ਰੋਂਦੀ ਵੇਖਿਆ ਅਤੇ ਉਹ ਕਿਵੇਂ ਦਾ ਵਿਰਲਾਪ ਸੀਗਾ ਉਹਦਾ। ਅਤੇ ਬੰਦਾ ਕਈ ਵਾਰੀ ਮਤਲਬ ਮਾਵਾਂ ਹੀ ਹੁੰਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਮੇਰੀ ਜਾਨ ਦੇ ਸਾਹਮਣੇ, ਮਤਲਬ ਮੇਰੀ ਜਾਨ ਦੀ ਕੋਈ ਕੀਮਤ ਨਹੀਂ ਹੈਗੀ ਮੇਰੀ ਔਲਾਦ ਦੇ ਸਾਹਮਣੇ। ਇੱਦਾਂ ਦੀਆਂ ਮਾਵਾਂ ਹੁੰਦੀਆਂ ਨੇ, ਬਹੁਤ ਸਾਰੀਆਂ ਨੇ ਜਿਨ੍ਹਾਂ ਨੇ ਘਰ ਵਾਲਿਆਂ ਦੇ ਗਿਆਂ ਤੋਂ ਸਹੁਰਿਆਂ 'ਚ ਰਹਿ ਕੇ ਜਾਂ ਇਕੱਲੀਆਂ ਰਹਿ ਕੇ ਆਪਦੇ ਨਿਆਣੇ ਪਾਲੇ। ਤੁਸੀਂ ਡਾਕਟਰ ਬਲਵਿੰਦਰ ਬਰਾੜ ਉਹਨਾਂ ਨੂੰ ਸਾਰੇ ਸੁਣਦੇ ਹੋ, ਸਾਰੇ ਬਹੁਤ ਪਸੰਦ ਕਰਦੇ ਹੋ। 6-7 ਸਾਲ ਸਿਰਫ ਉਹਨਾਂ ਨੇ ਆਪਣੇ ਵਿਆਹ 'ਚ ਵੇਖੇ, ਉਹਨਾਂ ਦੇ ਬੱਚੇ ਬਹੁਤ ਛੋਟੇ ਸੀਗੇ ਅਤੇ ਉਹਨਾਂ ਨਿਆਣਿਆਂ ਦੇ ਸਿਰ 'ਤੇ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਹੰਢਾ ਲਈ। ਸਭ ਤੋਂ ਜ਼ਿਆਦਾ ਔਖਾ ਹੁੰਦਾ ਜਨਾਨੀ ਲਈ ਰੰਡੇਪਾ ਕੱਟਣਾ, ਅਤੇ ਉਹ ਵੀ ਮਤਲਬ ਆਪਾਂ ਕਹਿੰਦੇ ਕਿ ਭਰੀ ਜਵਾਨੀ 'ਚ, ਜਿੱਥੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਨੂੰ ਬੜਾ ਸੋਚ ਸਮਝ ਕੇ ਕਰਨਾ ਪੈਂਦਾ। ਆਲੇ ਦੁਆਲੇ ਦੀਆਂ ਨਜ਼ਰਾਂ ਨੇ ਜਿਹੜੀਆਂ ਕਈ ਵਾਰ ਉਹੀ ਤੁਹਾਨੂੰ ਖਾ ਜਾਣ ਵਾਲੀਆਂ ਹੁੰਦੀਆਂ ਨੇ, ਪਰ ਉੱਥੇ ਵੀ ਉਹਨਾਂ ਨੇ ਆਪਣੇ ਨਿਆਣਿਆਂ ਲਈ ਸਾਰੀ ਉਮਰ ਕੱਟੀ ਅਤੇ ਆਪਣੀ ਜਵਾਨੀ, ਆਪਣੀ ਜ਼ਿੰਦਗੀ ਨਿਆਣਿਆਂ ਨੂੰ ਦੇ ਦੇਣੀ ਛੋਟੀ ਚੀਜ਼ ਨਹੀਂ ਹੁੰਦੀ।
ਮੇਰੇ ਪਿੰਡ ਵੀ ਇੱਕ ਆਂਟੀ ਸੀਗੇ, ਉਹਨਾਂ ਦੇ ਬੱਚਾ ਹੋਣ ਵਾਲਾ ਸੀਗਾ ਅਤੇ ਮੈਂ ਤਾਂ ਉਦੋਂ ਹੈ ਵੀ ਨਹੀਂ ਸੀ। ਮੇਰੇ ਮੰਮੀ ਹੁਣੀ ਸਾਡੇ ਗੁਆਂਢ 'ਚ ਸਾਡੀ ਕੰਧ ਦੇ ਨਾਲ ਉਹਨਾਂ ਦੀ ਕੰਧ ਲੱਗਦੀ ਸੀ ਅਤੇ ਉਦੋਂ ਹੁੰਦਾ ਸੀਗਾ ਕਿ ਜਦੋਂ ਬਿਜਲੀ ਚਲੀ ਜਾਂਦੀ ਸੀ ਨਾ, ਤਾਂ ਲੋਕ ਦੀਵੇ ਬਾਲਦੇ ਹੁੰਦੇ ਸੀਗੇ। ਤਾਂ ਉਹਨਾਂ ਦੇ ਨਾ ਤੇਲ ਦਾ ਡਰੰਮ ਭਰਿਆ ਹੋਇਆ ਸੀ, ਉਹਦੇ 'ਤੇ ਦੀਵਾ ਪਿਆ ਸੀ ਅਤੇ ਕਿਸੇ ਕਾਰਨ ਪਤਾ ਨਹੀਂ ਕੀ ਹੋਇਆ, ਉਹ ਪੂਰਾ ਤੇਲ ਦਾ ਡਰੰਮ ਫਟ ਗਿਆ ਅਤੇ ਉਹਨਾਂ ਦੇ ਪੂਰੇ ਘਰ ਨੂੰ ਅੱਗ ਲੱਗ ਗਈ। ਅਤੇ ਇੱਕ ਉਸ ਘਰ 'ਚੋਂ ਚਾਚਾ ਜੀ ਅਤੇ ਇੱਕ ਉਹਨਾਂ ਦੇ ਜਿਹੜੇ ਚਾਚਾ ਜੀ ਦੇ ਮਦਰ ਸੀਗੇ, ਉਹ ਦੋਨੋਂ ਦੀ ਮਤਲਬ ਸੜ ਕੇ ਹੈ ਨਾ ਮੌਤ ਹੋ ਗਈ। ਅਤੇ ਉਹ ਆਂਟੀ ਜਿਹੜੇ ਚਾਚਾ ਜੀ ਦੇ ਘਰੋਂ ਸੀਗੇ, ਉਹਨਾਂ ਦੇ ਅਜੇ ਬੱਚਾ ਹੋਣ ਵਾਲਾ ਸੀ, ਉਹਨਾਂ ਦੀ ਮੌਤ ਤੋਂ ਬਾਅਦ ਉਹ ਬੱਚਾ ਹੋਇਆ। ਅਤੇ ਸਾਰੀ ਉਮਰ ਮੈਂ ਉਹਨਾਂ ਨੂੰ, ਆਂਟੀ ਨੂੰ ਐਵੇਂ ਹੀ ਦੇਖਿਆ ਕਿ ਮਤਲਬ ਉਸ ਨਿਆਣੇ ਦੀ ਖਾਤਰ ਜਿਹੜਾ ਉਹਨਾਂ ਦੇ ਢਿੱਡ 'ਚ ਸੀ, ਉਹਨਾਂ ਨੇ ਸਾਰੀ ਉਮਰ ਕੱਢਤੀ। ਸਾਡੇ ਪਿੰਡ ਹੀ ਉਹ ਰਹੇ, ਆਪਦੇ ਦਿਓਰਾਂ ਜੇਠਾਂ 'ਚ, ਦਰਾਣੀਆਂ ਜਠਾਣੀਆਂ 'ਚ ਉਹ ਰਹੇ ਅਤੇ ਹੁਣ ਕਿਤੇ ਜਾ ਕੇ ਉਹ ਬੱਚਾ ਜਿਹੜਾ ਉਹ ਵੱਡਾ ਹੋਇਆ, ਮਤਲਬ ਹੁਣ ਉਹ ਵੀਰਾ ਹੋਊਗਾ ਘੱਟੋ ਘੱਟ ਮੇਰੇ ਤੋਂ ਵੱਡੀ ਹੋਈ ਉਮਰ ਦਾ ਹੈ ਨਾ। ਅਤੇ ਐਵੇਂ ਸਾਰੀ ਉਮਰ ਕਿਸੇ ਦੇ ਲੇਖੇ ਲਾ ਦੇਣੀ ਸਿਰਫ ਮਾਵਾਂ ਹੀ ਕਰਦੀਆਂ ਨੇ। ਪਿਓ ਕਈ ਵਾਰੀ ਫਿਰ ਵੀ ਜ਼ਿੰਦਗੀ 'ਚ ਕਿਸੇ ਦੂਜੇ ਇਨਸਾਨ ਨੂੰ ਲੈ ਆਉਂਦੇ ਨੇ, ਕਿਉਂਕਿ ਘਰ ਨਹੀਂ ਚੱਲਦੇ, ਰੋਟੀ ਪੱਕਣੀ ਵੀ ਘਰ 'ਚ ਬੇਹੱਦ ਜ਼ਰੂਰੀ ਹੁੰਦੀ ਆ। ਪਰ ਮਾਂ ਤਾਂ ਉਸੇ ਵਕਤ ਪਿਓ ਬਣ ਜਾਂਦੀ ਆ, ਉਹਦੇ ਅੰਦਰ ਉਸੇ ਵਕਤ ਪਤਾ ਨਹੀਂ ਕੀ ਕਿੱਥੋਂ ਹਿੰਮਤ ਆ ਜਾਂਦੀ ਆ ਕਿ ਉਹ ਆਪਣੇ ਨਿਆਣਿਆਂ ਨੂੰ ਰੁਲਣ ਨਹੀਂ ਦਿੰਦੀ ਹੈਗੀ। ਅਤੇ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ ਨਾ, ਜਿਵੇਂ ਆਪਾਂ ਮੇਰੀ ਉਮਰ 'ਚ ਹੀ ਲਾ ਲਓ ਜਾਂ 20-25 ਸਾਲ ਦੇ ਵੀ ਹੋ ਜਾਂਦੇ ਹਾਂ, ਤਾਂ ਅਸੀਂ ਕਈ ਵਾਰੀ ਜਿਨ੍ਹਾਂ ਨੇ ਸਾਨੂੰ ਉਂਗਲ ਫੜ ਕੇ ਤੋਰਿਆ ਹੁੰਦਾ, ਜਿਨ੍ਹਾਂ ਨੇ ਮੂੰਹ 'ਚ ਸਾਡੇ ਬੁਰਕੀਆਂ ਪਾਈਆਂ ਹੁੰਦੀਆਂ ਨੇ, ਜਿਨ੍ਹਾਂ ਨੇ ਆਪਣੇ ਚੈਨ, ਸੁੱਖ, ਆਰਾਮ ਸਾਰੇ ਸਾਡੇ ਲਈ ਛੱਡੇ ਹੁੰਦੇ ਨੇ, ਸਾਰੀ ਜ਼ਿੰਦਗੀ ਸਾਡੇ ਮਗਰ ਮਗਰ ਫਿਰਦੀਆਂ ਰਹੀਆਂ ਹੁੰਦੀਆਂ, ਅਸੀਂ ਕਈ ਵਾਰੀ ਉਹਨਾਂ ਨੂੰ ਹੀ ਕਹਿਣ ਲੱਗ ਜਾਂਦੇ ਹਾਂ, ਤੈਨੂੰ ਬੜੀ ਅਕਲ, ਅੱਜ ਦੇ ਜ਼ਮਾਨੇ ਦਾ ਤਾਂ ਤੈਨੂੰ ਪਤਾ ਹੀ ਨਹੀਂ ਹੈਗਾ। ਮੈਂ ਤਾਂ ਬਹੁਤੇ ਸਾਰੇ ਨਿਆਣਿਆਂ ਨੂੰ, ਉਹਨਾਂ ਨੂੰ ਵੀ, ਲੋਕਾਂ ਨੂੰ ਵੇਖਿਆ ਜਿਹੜੇ ਆਪਣੇ ਮਾਪਿਆਂ ਨੂੰ ਬਾਹਰ ਕਿਤੇ ਘੁੰਮਣ ਘੁਮਾਉਣ ਲਈ ਵੀ ਨਹੀਂ ਲੈ ਕੇ ਜਾਂਦੇ, ਕਿਸੇ ਰੈਸਟੋਰੈਂਟ ਖਾਣਾ ਖਵਾਉਣ ਵੀ ਨਹੀਂ ਲੈ ਕੇ ਜਾਂਦੇ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਹੁੰਦਾ ਕਿ ਇਹ ਕਿਹੜਾ ਅੱਜ ਦੇ ਲੋਕ ਨੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸ਼ਾਇਦ। ਜਿਨ੍ਹਾਂ ਨੇ ਸਾਨੂੰ ਦੁਨੀਆ 'ਤੇ ਲੈ ਕੇ ਆਂਦਾ, ਜਿਨ੍ਹਾਂ ਨੇ ਸਾਨੂੰ ਦੁਨੀਆਂਦਾਰੀ ਸਿਖਾਈ, ਅਸੀਂ ਕਈ ਵਾਰੀ ਉਹਨਾਂ ਨੂੰ ਹੀ ਦੁਨੀਆਂਦਾਰੀ ਪੜ੍ਹਾਉਣ ਲੱਗ ਜਾਂਦੇ ਹਾਂ। ਇਹ ਮੈਨੂੰ ਬਹੁਤ ਬੁਰੀ ਲੱਗਦੀ ਹੈ ਇਹ ਗੱਲ। ਗਲਤੀਆਂ ਹੁੰਦੀਆਂ ਨੇ ਬੰਦਿਆਂ ਤੋਂ ਜਦੋਂ ਬਜ਼ੁਰਗ ਹੋ ਜਾਂਦੇ ਨੇ, ਜਦੋਂ ਸਿਆਣੀ ਉਮਰ 'ਚ ਹੋ ਜਾਂਦੇ ਆ, ਤਾਂ ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਹੀ ਇੱਦਾਂ ਦਾ ਕਈ ਵਾਰੀ ਰਿਹਾ ਹੁੰਦਾ ਵੀ ਉਹ ਲੱਸੀ ਨੂੰ ਵੀ ਫੂਕਾਂ ਮਾਰ ਮਾਰ ਕੇ ਪੀਣ ਲੱਗ ਜਾਂਦੇ ਨੇ। ਪਰ ਅਸੀਂ ਉਸੇ ਚੀਜ਼ ਨੂੰ ਆਪਣੇ 'ਤੇ ਹਦਾਇਤਾਂ ਸਮਝਣ ਲੱਗ ਜਾਂਦੇ ਹਾਂ ਅਤੇ ਫਿਰ ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਹਾਂ, ਤੁਹਾਨੂੰ ਬੜੀ ਅਕਲ ਹੈ, ਹੈ ਨਾ। ਇੱਦਾਂ ਕਦੇ ਨਾ ਕਰਿਆ ਕਰੋ ਆਪਣੇ ਮਾਪਿਆਂ ਲਈ। ਛੋਟੀਆਂ ਛੋਟੀਆਂ ਚੀਜ਼ਾਂ ਉਹਨਾਂ ਨੇ ਤੁਹਾਡੇ ਲਈ ਛੱਡੀਆਂ ਹੋਣਗੀਆਂ, ਵੱਡੀਆਂ ਵੱਡੀਆਂ ਖੁਸ਼ੀਆਂ ਉਹਨਾਂ ਨੇ ਤੁਹਾਡੇ ਲਈ ਛੱਡੀਆਂ ਹੋਣਗੀਆਂ।
ਅਸੀਂ ਉਹਨਾਂ ਦਾ ਦੇਣ ਆ ਜਿਹੜਾ ਸਾਰੀ ਦੁਨੀਆ ਰਹਿੰਦੀ ਤੱਕ ਨਹੀਂ ਦੇ ਸਕਦੇ। ਕਈ ਵਾਰੀ ਮਾਪੇ ਸਾਰੀ ਜ਼ਿੰਦਗੀ ਆਪਣਾ ਕੋਈ ਸ਼ੌਕ ਨਹੀਂ ਪੁਗਾਉਂਦੇ, ਉਹਨਾਂ ਨੂੰ ਹੁੰਦਾ ਹੈ ਕਿ ਵੀ ਇਹ ਸ਼ੌਂਕ ਤਾਂ ਮੇਰੇ ਜਦੋਂ ਨਿਆਣੇ ਕਮਾਉਣ ਲੱਗ ਗਏ ਨਾ, ਮੈਂ ਉਦੋਂ ਪੂਰੇ ਕਰੂੰਗਾ। ਅਤੇ ਕਈ ਵਾਰੀ ਫਿਰ ਨਿਆਣੇ ਕਮਾਉਣ ਵੀ ਲੱਗ ਜਾਂਦੇ ਨੇ, ਪਰ ਫਿਰ ਵੀ ਉਹ ਮਾਪਿਆਂ ਦੀ ਬਾਂਹ ਨਹੀਂ ਫੜਦੇ। ਅਤੇ ਮਾਵਾਂ ਨੂੰ ਹਮੇਸ਼ਾ ਖੁਸ਼ੀਆਂ ਦਿਆ ਕਰੋ। ਲੋਕ ਕਹਿੰਦੇ ਹੁੰਦੇ ਆ ਨਾ ਕਿ ਅੱਜ ਕੱਲ੍ਹ ਇੱਕ ਹੋਰ ਬੜੀ ਰੀਲ ਵਾਇਰਲ ਹੋ ਰਹੀ ਆ ਕਿ ਮਾਂ, ਉਹ 'ਚ ਮੈਨੂੰ ਪੂਰਾ ਤਾਂ ਪਤਾ ਨਹੀਂ, ਮੈਨੂੰ ਯਾਦ ਤਾਂ ਹੈ ਨਹੀਂ ਐਗਜ਼ੈਕਟ ਲਾਈਨਾਂ ਕੀ ਸੀਗੀਆਂ। ਉਹ ਇਹੀ ਸੀ ਕਿ ਮਾਵਾਂ ਆਪਣੇ ਗਹਿਣੇ ਤੱਕ ਵੇਚ ਦਿੰਦੀਆਂ ਨੇ ਨਿਆਣਿਆਂ ਲਈ। ਜਨਾਨੀ ਨੂੰ ਸਭ ਤੋਂ ਜ਼ਿਆਦਾ ਹੁਸਨ ਹੁੰਦਾ ਗਹਿਣਿਆਂ ਦਾ, ਸਭ ਤੋਂ ਜ਼ਿਆਦਾ ਉਹਨੂੰ ਚਾਅ ਹੁੰਦਾ ਗਹਿਣਿਆਂ ਦਾ, ਪਰ ਜਦੋਂ ਔਲਾਦ ਦੀ ਗੱਲ ਆਉਂਦੀ ਹੈ ਤਾਂ ਕਈ ਵਾਰੀ ਉਹ ਉਹਦੀ ਪੜ੍ਹਾਈਆਂ ਲਿਖਾਈਆਂ ਲਈ, ਉਹਦੇ ਸੁਪਨਿਆਂ ਲਈ, ਜਾਂ ਕਈ ਵਾਰੀ ਫਿਰ ਉਹਨੂੰ ਵਿਆਹੁਣ ਵੇਲੇ ਆਪਣੇ ਗਹਿਣੇ ਨੇ ਜਿਹੜੇ ਤੁੜਵਾ ਕੇ ਉਹਦੀ ਵਹੁਟੀ ਨੂੰ ਪਾ ਦਿੰਦੀਆਂ ਨੇ, ਜਾਂ ਫਿਰ ਕੁੜੀਆਂ ਦੇ ਵਿਆਹਾਂ ਵੇਲੇ ਕਹਿੰਦੀਆਂ ਹੁੰਦੀਆਂ ਨੇ ਅਸੀਂ ਕੀ ਕਰਨੇ ਨੇ ਹੁਣ ਇਹ, ਮਤਲਬ ਇੰਨਾ ਜ਼ਿਆਦਾ ਹੈ ਨਾ ਇੱਕ ਚੀਜ਼ ਆ ਜਿਹੜੀ ਨਿਛਾਵਰ ਕਰ ਦੇਣ ਦੀ ਭਾਵਨਾ ਜਿਹੜੀ ਉਹ ਸਿਰਫ ਮਾਵਾਂ 'ਚ ਹੀ ਹੁੰਦੀ ਆ। ਤਾਂ ਜਿੱਥੇ ਮਾਵਾਂ ਨੂੰ ਕਈ ਵਾਰੀ ਹੁੰਦਾ ਪਛਤਾਵਾ ਕਿ ਮੈਂ ਆਪਣੇ ਬੱਚਿਆਂ ਲਈ ਆਹ ਕਰਨਾ ਸੀ, ਨਿਆਣਿਆਂ ਨੂੰ ਵੀ ਬਹੁਤ ਹੁੰਦੇ ਨੇ। ਇੱਕ ਛੋਟੀ ਜਿਹੀ ਗੱਲ ਨਾਲ ਮੈਂ ਮਤਲਬ ਇੱਥੇ ਅੱਜ ਗੱਲਬਾਤ ਖਤਮ ਕਰਦੀ ਹਾਂ, ਉਹ ਮੇਰੀ ਆਪਣੀ ਮਾਂ ਲਈ ਹੈ। ਮੈਨੂੰ ਬੜੀਆਂ ਚੀਜ਼ਾਂ ਯਾਦ ਨੇ ਕਿ ਜਦੋਂ ਮੈਨੂੰ ਲੱਗਿਆ ਸੀਗਾ ਕਿ ਆਪਾਂ ਵੈਸੇ ਪਿਆਰ ਨਾਲ ਤਾਂ ਸਾਰੇ ਹੀ ਕਹਿ ਦਿੰਦੇ ਹਾਂ ਕਿ ਮੈਨੂੰ ਹਰ ਜਨਮ ਇਹੀ ਮਾਂ ਮਿਲਣੀ ਚਾਹੀਦੀ ਆ, ਪਰ ਮੈਂ ਤਾਂ ਹਮੇਸ਼ਾ ਕਹਿੰਦੀ ਹਾਂ ਸੱਚੀ ਕਿ ਮੇਰੀ ਮਾਂ ਵਰਗੀ ਵੀ ਕੋਈ ਮਾਂ ਨਹੀਂ ਹੋ ਸਕਦੀ। ਮੈਂ ਬੜੀ ਵਾਰ ਬੜੇ ਸਮੇਂ ਨੇ ਮੈਨੂੰ ਜਿਹੜੇ ਯਾਦ ਨੇ, ਮੈਨੂੰ ਐਂ ਲੱਗਿਆ ਸੀਗਾ ਕਿ ਸ਼ਾਇਦ ਸਾਡੀ ਮਾਂ ਨੂੰ ਆਪਣੇ ਨਿਆਣਿਆਂ ਤੋਂ ਪਿਆਰਾ ਜਹਾਨ 'ਚ ਕੋਈ ਵੀ ਨਹੀਂ ਹੈਗਾ, ਆਪਣੀਆਂ ਖੁਸ਼ੀਆਂ ਵੀ ਨਹੀਂ ਹੈਗੀਆਂ। ਮੈਂ ਬੜੀ ਛੋਟੀ ਜਿਹੀ ਸੀਗੀ ਅਤੇ ਉਦੋਂ ਲੋਕ ਨਾ ਕੰਜਕਾਂ ਪੂਜਦੇ ਹੁੰਦੇ ਆ, ਮਤਲਬ ਪਿੰਡਾਂ 'ਚ ਵੀ ਪੂਜਦੇ ਆ ਲੋਕ। ਅਤੇ ਮੇਰੇ ਇੱਕ ਵੀਰੇ ਹੁਣੀ ਸਾਡੇ ਤਾਇਆ ਜੀ ਲੱਗਦੇ ਨੇ, ਉਹਨਾਂ ਨੇ ਸਾਨੂੰ ਸੱਦਿਆ ਅਤੇ ਅਸੀਂ ਉਹਨਾਂ ਦੇ ਘਰ ਗਏ। ਤਾਂ ਜਦੋਂ ਅਸੀਂ ਉਹਨਾਂ ਦੇ ਘਰੋਂ ਆਏ, ਮੈਂ ਬੜੀ ਮੈਨੂੰ ਲੱਗਦਾ 7-8 ਸਾਲ ਦੀ ਉਹ ਸੀਗੀ, ਅਤੇ ਅਸੀਂ ਨਾ ਉਹਨਾਂ ਨੇ ਸਾਰਿਆਂ ਨੂੰ ਸੰਤਰੇ ਦਿੱਤੇ ਖਾਣ ਲਈ। ਅਤੇ ਮੈਂ ਆਪਣੇ ਮੰਮੀ ਨੂੰ ਕਿਹਾ, ਮੈਨੂੰ ਅੱਜ ਤੱਕ ਵੀ ਯਾਦ ਆ, ਮੈਂ 40 ਸਾਲ ਦੀ ਹੋ ਗਈ ਅਤੇ ਉਹ ਛੋਟੀ ਜਿਹੀ ਘਟਨਾ ਨਹੀਂ ਮੈਨੂੰ ਕਦੀ ਲਾਈਫ 'ਚ ਭੁੱਲੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਛਿੱਲ ਕੇ ਦੇ ਦਿਓ, ਹੈ ਨਾ, ਅਤੇ ਉਹ ਗਲਤ ਛਿੱਲਿਆ ਗਿਆ, ਜਿਵੇਂ ਨਿਆਣਿਆਂ ਹੁੰਦਾ ਨੂੰ ਬਿਲਕੁਲ ਐਕੂਰੇਸੀ 'ਚ ਚੀਜ਼ ਸਾਫ਼ ਸੁਥਰੀ ਮੈਨੂੰ ਮਿਲੇ। ਤਾਂ ਮੈਨੂੰ ਪਤਾ ਕਿ ਮੈਂ ਕਿੰਨੀ ਜਿੱਦ ਕੀਤੀ ਉਸ ਚੀਜ਼ ਲਈ ਵੀ ਤੁਹਾਨੂੰ ਇਹ ਢੰਗ ਨਾਲ ਛਿੱਲਣਾ ਨਹੀਂ ਆਇਆ, ਹੈ ਨਾ। ਅਤੇ ਮੈਂ ਅੱਜ ਵੀ ਮੈਨੂੰ ਯਾਦ ਹੈ ਕਿ ਮੇਰੀ ਮਦਰ ਦੀਆਂ ਅੱਖਾਂ 'ਚੋਂ ਜਿਹੜੇ ਹੰਝੂ ਆਏ ਨਾ ਮੇਰੇ ਕਰਕੇ, ਮੈਨੂੰ ਐਂ ਲੱਗਦਾ ਹੁੰਦਾ ਕਿ ਦੁਨੀਆ ਜਹਾਨ ਦੀਆਂ ਸਾਰੀਆਂ ਚੀਜ਼ਾਂ ਇੱਕ ਪਾਸੇ ਅਤੇ ਮੈਂ ਆਪਣੀ ਮਾਂ ਤੋਂ ਉਸ ਵਕਤ 'ਚ ਜਾ ਕੇ ਮਾਫੀ ਮੰਗਾਂ ਕਿ ਮੇਰੇ ਕਰਕੇ ਤੁਹਾਡੀਆਂ ਅੱਖਾਂ 'ਚ ਹੰਝੂ ਆ ਗਏ, ਹੈ ਨਾ। ਬੇਸ਼ੱਕ ਉਹ ਬੜੀ ਵਾਰ ਕਿਸੇ ਹੋਰ ਚੀਜ਼ਾਂ ਕਰਕੇ ਵੀ ਰੋਏ ਹੋਣਗੇ, ਪਰ ਉਹ ਜਿਹੜੀ ਇੱਕ ਛੋਟੀ ਜਿਹੀ ਚੀਜ਼ ਆ ਨਾ, ਸ਼ਾਇਦ ਉਹਨਾਂ ਨੂੰ ਭੁੱਲ ਵੀ ਗਈ ਹੋਵੇ, ਪਰ ਮੈਨੂੰ ਅੱਜ ਤੱਕ ਵੀ ਨਹੀਂ ਭੁੱਲੀ। ਮੈਨੂੰ ਐਂ ਲੱਗਦਾ ਹੁੰਦਾ ਕਿ ਮੈਂ ਉਸ ਵਕਤ 'ਚ ਮੁੜ ਜਾਂ।
ਅਤੇ ਜੋ ਵੀ ਮੇਰੀ ਮਾਂ ਨੇ ਉਸ ਵਕਤ 'ਚ ਕੀਤਾ ਸੀਗਾ, ਮੈਂ ਉਹਨੂੰ ਕਹਾਂ ਕਿ ਕੁਛ ਵੀ ਨਹੀਂ ਹੈਗਾ, ਮੈਨੂੰ ਕੋਈ ਨਾਰਾਜ਼ਗੀ ਨਹੀਂ, ਮੈਂ ਨਿਆਣੀ ਸੀ, ਨਹੀਂ ਸੀ ਇਹਨਾਂ ਚੀਜ਼ਾਂ ਦਾ ਮੈਨੂੰ ਪਤਾ ਹੈ ਨਾ। ਹੁਣ ਮੈਂ ਬੜੀਆਂ ਸਾਰੀਆਂ ਕਹਾਣੀਆਂ ਉਹਨਾਂ 'ਤੇ ਲਿਖਦੀ ਹਾਂ ਕਈ ਵਾਰੀ। ਅਤੇ ਇੱਕ ਵਾਰੀ ਇੱਦਾਂ ਹੀ ਅਸੀਂ ਪਿੰਡ ਗਈਆਂ, ਮੈਂ ਅਤੇ ਮੇਰੀ ਭੈਣ, ਅਤੇ ਮੈਂ ਉਹਨਾਂ 'ਤੇ ਇੱਕ ਛੋਟੀ ਜਿਹੀ ਕਹਾਣੀ ਲਿਖੀ ਹੈ ਨਾ। ਅਤੇ ਲਿਖਦੇ ਲਿਖਦੇ ਜਦੋਂ ਮੈਂ ਲਿਖੀ ਤਾਂ ਮੇਰੀ ਭੈਣ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੇ 'ਤੇ ਬਹੁਤ ਕਹਾਣੀਆਂ ਲਿਖਦੀ ਆ ਇਹ, ਤੁਸੀਂ ਪੜ੍ਹਦੇ ਹੁੰਦੇ ਹੋ? ਤਾਂ ਕਹਿੰਦੇ ਲਿਆ ਪੜ੍ਹਾ ਫਿਰ ਤੂੰ ਕੀ ਲਿਖਿਆ। ਅਤੇ ਮੈਂ ਇੱਦਾਂ ਹੀ ਫੋਨ ਕੱਢ ਕੇ ਫੜਾਤਾ, ਮੈਂ ਕਿਹਾ ਵੀ ਆਹ ਕਹਾਣੀ ਲਿਖੀ ਆ ਤੁਹਾਡੇ 'ਤੇ ਹੈ ਨਾ। ਅਤੇ ਉਹ ਕਹਾਣੀ ਸੀਗੀ ਕਿ ਮੇਰੇ ਮਦਰ ਬਹੁਤ ਇੰਟੈਲੀਜੈਂਟ ਸੀਗੇ ਬੜੇ, ਜਦੋਂ ਪੜ੍ਹਦੇ ਸੀ ਤਾਂ ਬਹੁਤ ਉਹਨਾਂ ਦੇ ਨੰਬਰ ਚੰਗੇ ਆਉਂਦੇ ਸੀਗੇ। ਅਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਉਹਨਾਂ ਨੇ ਸਾਨੂੰ ਅਕਸਰ ਕਹਿਣਾ ਕਿ ਮੈਂ ਹਮੇਸ਼ਾ ਫਸਟ ਆਉਂਦੀ ਸੀਗੀ ਆਪਣੀ ਕਲਾਸ 'ਚੋਂ, ਅਤੇ ਜਿਹੜੀ ਮੇਰੀ ਸਹੇਲੀ ਸੀਗੀ ਜਿਹੜੀ ਹਮੇਸ਼ਾ ਸੈਕਿੰਡ ਆਉਂਦੀ ਸੀ, ਉਹ ਹੁਣ ਜੱਜ ਲੱਗੀ ਹੋਈ ਆ। ਇਹ ਗੱਲ ਸਾਡੇ ਮਦਰ ਨੇ ਸਾਨੂੰ ਦੱਸਣੀ ਛੋਟੇ ਹੁੰਦਿਆਂ ਨੂੰ। ਅਤੇ ਮੈਂ ਉੱਦਾਂ ਦੀ ਇੱਕ ਕਹਾਣੀ ਲਿਖੀ ਹੋਈ ਸੀਗੀ ਕਿ ਮੇਰੀ ਮਾਂ ਐਡੀ ਸਿਆਣੀ, ਇੰਨੀ ਪੜ੍ਹੀ ਲਿਖੀ ਅਤੇ ਇੰਨੀ ਇੰਟੈਲੀਜੈਂਟ ਸੀਗੀ ਹੈ ਨਾ। ਅਤੇ ਉਹ ਪੜ੍ਹਦੇ ਪੜ੍ਹਦੇ ਫੋਨ ਲੈ ਕੇ ਇੱਦਾਂ ਹੀ ਮੰਮੀ ਬਾਹਰ ਚਲੇ ਗਏ ਵਿਹੜੇ 'ਚ, ਅਤੇ ਮੇਰੀ ਭੈਣ ਨੇ ਮੈਨੂੰ ਕਿਹਾ, ਕਹਿੰਦੀ ਤੈਨੂੰ ਪਤਾ ਮੰਮੀ ਹੁਣ ਕੀ ਕਰਦੇ ਹੋਣਗੇ? ਮੈਂ ਕਿਹਾ ਹਾਂ ਦੱਸ। ਕਹਿੰਦੀ ਉਹ ਰੋਂਦੇ ਹੋਣਗੇ ਉੱਥੇ। ਅਤੇ ਮੈਂ ਸੱਚੀ ਜਦੋਂ ਗਈ ਤਾਂ ਮੰਮੀ ਦੀਆਂ ਅੱਖਾਂ ਭਰੀਆਂ ਹੋਈਆਂ ਸੀਗੀਆਂ ਅਤੇ ਉਹਨਾਂ ਨੇ ਮੈਨੂੰ ਘੁੱਟ ਕੇ ਗਲ ਨਾਲ ਲਾਇਆ ਹੈ ਨਾ। ਅਤੇ ਉਹ ਚੀਜ਼ ਮੈਨੂੰ ਲੱਗਿਆ ਵੀ ਉਹਨਾਂ ਨੂੰ ਐਂ ਹੀ ਲੱਗੀ ਹੋਣੀ ਆ ਵੀ ਜੋ ਮੈਂ ਇਹਨਾਂ ਨਿਆਣਿਆਂ ਲਈ ਕੀਤਾ ਇਹ ਭੁੱਲੇ ਨਹੀਂ, ਇਹਨਾਂ ਨੂੰ ਯਾਦ ਹੈ, ਵੀ ਇਹ ਯਾਦ ਰੱਖਦੇ ਨੇ ਕਿ ਮੰਮੀ ਨੇ ਸਾਡੇ ਲਈ ਕੀ ਕੀਤਾ। ਉਹ ਸਾਰਿਆਂ ਦੀਆਂ ਮਾਵਾਂ ਹੀ ਕਰਦੀਆਂ ਨੇ, ਸਾਡੀ ਇੱਥੋਂ ਵਾਲੀ ਮਾਂ ਵੀ ਕਰਦੀ ਆ। ਮਤਲਬ ਮਾਵਾਂ ਕਿਸੇ ਦੀਆਂ ਵੀ ਹੋਣ, ਚਾਹੇ ਤੁਹਾਡੇ ਘਰ ਵਾਲੇ ਦੀ ਹੋਵੇ ਮਾਂ, ਚਾਹੇ ਤੁਹਾਡੀ ਹੋਵੇ, ਆਪਣੀ ਔਲਾਦ ਲਈ ਉਹਨਾਂ ਨੇ ਬੜਾ ਕੁਛ ਜ਼ਿੰਦਗੀ 'ਚ ਕੀਤਾ ਹੁੰਦਾ। ਅਤੇ ਇਸ ਤੋਂ ਜ਼ਿਆਦਾ ਮੈਂ ਬੋਲ ਨਹੀਂ ਸਕਦੀ, ਮੈਂ ਬਹੁਤ ਛੇਤੀ ਇਮੋਸ਼ਨਲ ਹੋ ਜਾਂਦੀ ਹਾਂ। ਅਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਖੁਸ਼ ਰਹੋ, ਆਪਣੀਆਂ ਆਪਣੀਆਂ ਮਾਵਾਂ ਦੇ ਹੱਥ ਚੁੰਮਿਆ ਕਰੋ, ਆਪਣੀਆਂ ਆਪਣੀਆਂ ਮਾਵਾਂ ਦੇ ਮੱਥੇ ਚੁੰਮਿਆ ਕਰੋ, ਕਿਉਂਕਿ ਮੱਥੇ ਦੀਆਂ ਲਕੀਰਾਂ 'ਤੇ, ਹੱਥਾਂ 'ਤੇ ਇਹ ਜਿਹੜੇ ਫਟੇ ਹੋਏ ਹੱਥ ਨੇ, ਇਹ ਸਾਨੂੰ ਪਾਲਦੇ ਸੰਭਾਲਦੇ ਹੀ ਉਹਨਾਂ ਦੇ ਐਵੇਂ ਦੇ ਹੋ ਗਏ, ਨਹੀਂ ਤਾਂ ਉਹ ਵੀ ਬੜੀਆਂ ਸੋਹਣੀਆਂ ਸੀ, ਬੜੀਆਂ ਖੂਬਸੂਰਤ ਸੀਗੀਆਂ। ਅਤੇ ਜਿਉਂਦੀਆਂ ਵਸਦੀਆਂ ਰਹਿਣ। ਜੋ ਸੁਪਨੇ ਲੈ ਕੇ ਉਹਨਾਂ ਨੇ ਸਾਨੂੰ ਪਾਲਿਆ ਉਹ ਤੁਸੀਂ ਸਾਰੇ ਹੀ ਪੂਰੇ ਕਰਿਓ। ਅਤੇ ਇਸ ਤੋਂ ਜ਼ਿਆਦਾ ਮੇਰੇ ਕੋਲ ਹੋਰ ਕੁਛ ਨਹੀਂ ਕਹਿਣ ਲਈ। ਸਤਿ ਸ਼੍ਰੀ ਅਕਾਲ।